ਓਏ ਖੁੱਲ ਗਿਆ, ਖੁੱਲ ਗਿਆ, ਚੜ ਜਾ, ਚੜ ਜਾ। ਓਏ ਲੱਤਾਂ ਹੀ ਉੱਤੇ ਨੂੰ ਉੱਠਦੀਆਂ ਨੇ ਓਏ। ਇਹ ਲੈ ਚੜ ਗਿਆ, ਚੜ ਗਿਆ, ਚੜ ਗਿਆ, ਹੋ ਗਏ ਸਫਲ ਆਪਾਂ ਤਾਂ। ਇਹ ਉੱਡ ਗਏ, ਉੱਡ ਗਏ, ਉੱਡ ਗਏ। ਇਹ ਲੈ ਉੱਡ ਗਿਆ, ਉੱਡ ਗਿਆ, ਉੱਡ ਗਿਆ। ਓਏ ਹੋ ਗਿਆ ਕੰਮ ਬਸ।
ਉਹ ਆ ਕੀ ਕਰੀ ਜਾਂਦਾ ਤੂੰ?
ਓਏ ਤਾਂ ਮੈਂ ਪੈਰਾਸੂਟ ਨਾਲ ਡਾਉਣਾ।
ਕੀ ਡਾਉਣਾ ਹੈ?
ਓਏ ਆਪਦੇ ਆਪ ਨੂੰ ਡਾਉਣਾ।
ਕੀ ਕਰੇਗਾ ਫਿਰ?
ਓਏ ਮੈਂ ਬਾਰਡਰ ਤੇ ਜਾਊਂਗਾ।
ਬਾਰਡਰ ਤੇ?
ਹਾਂ, ਬਾਰਡਰ ਤੇ ਫੌਜੀਆਂ ਲਵੇ ਜਾਊਂਗਾ ਮੈਂ।
ਉੱਥੇ ਕੀ ਕਰੇਗਾ ਜਾ ਕੇ?
ਉਹ ਤੈਨੂੰ ਪਤਾ ਤਾਂ ਹੈਗਾ ਯਾਰ, ਆਹ ਸੋਸ਼ਲ ਮੀਡੀਆ ਆ ਕਿੰਨਾ ਇਹਨਾਂ ਨੇ ਉਹ ਕਰਿਆ ਹੋਇਆਗਾ।
ਹਾਂ। ਹਾਂ। ਹਾਂ।
ਆ ਪਾਕਿਸਤਾਨ ਜੰਗ ਜੀ ਨਹੀਂ ਲੱਗ ਰਹੀ?
ਹਾਂ, ਲੱਗ ਰਹੀ ਹੈ।
ਹਨਾ?
ਹਾਂ।
ਬਸ ਉਹੀ ਗੱਲ ਇੰਨੀ ਕੁ ਹੁੰਦੀ ਹੈ, ਟੀਆਰਪੀ ਵਧਾਉਣ ਵਾਸਤੇ ਐਡੀ ਗੱਲ ਬਣਾ ਕੇ ਦੱਸ ਦਿੰਦੇ ਨੇਗੇ।
ਅੱਛਾ।
ਹੋਰ ਐ ਹੋ ਗਿਆ ਜੀ, ਉਹਨਾਂ ਨੇ ਮਿਸਾਈਲ ਸੁੱਟਤੀ, ਫਿਰੋਜ਼ਪੁਰ ਸੁੱਟਤੀ, ਪੰਦਰਾਂ ਫੁੱਟ ਡੂੰਘਾ ਟੋਆ ਪੱਟਤਾ ਆ, ਬਠਿੰਡੇ ਡਿੱਗ ਗਈ।
ਅੱਛਾ।
ਓਏ ਉਹੀ ਜਨਤਾ ਨੂੰ ਡਰਾਈ ਜਾਂਦੇ ਨੇ ਯਾਰ।
ਗ- ਗੱਲ ਤਾਂ ਹੈਗੀ ਹੈ।
ਐਂ ਭਾਈ ਅਸੀਂ ਕੱਲ ਆਥਣੇ ਭਾਈ ਟੈਲੀਵਿਜ਼ਨ ਜਾਂ ਦੇਖੀ ਜਾਈਏ।
ਹਾਂ। ਅੱਛਾ।
ਤੇ ਹਨਾ ਐ ਸਾਰਾ ਟੱਬਰ ਬੈਠਾ ਸਾਡਾ।
ਅੱਛਾ।
ਹੁਣ ਸਾਡਾ ਜਿਹੜਾ ਸੀਰੀ ਉਹ ਵੀ ਸਾਡੇ ਪਰਿਵਾਰ ਦਾ ਹੀ ਮੈਂਬਰ ਹੈ।
ਹਾਂ, ਖਬਰਾਂ ਸੁਣਦੇ ਹੋਣੇ।
ਹਾਂ ਭਾਈ ਅਸੀਂ ਲਾ ਰੱਖਿਆ ਖਬਰਾਂ ਹੈ, ਨਾਲ ਹੀ ਉਹ ਬੈਠਾ, ਸਾਡਾ ਸਾਰਾ ਟੱਬਰ ਬੈਠਾ ਭਾਈ।
ਹੂੰ। ਹੂੰ।
ਉਹ ਤੇ ਦੱਸੀ ਜਾਣ ਵੀ ਹਨਾ ਐ ਹੋ ਕੇ ਬਲੈਕ ਆਊਟ ਹੋ ਗਿਆ, ਸਾਰੇ ਕਿਤੇ ਹਨੇਰਾ ਹੋ ਗਿਆ, ਕੋਈ ਬੱਤ ਉਹ ਨੀ ਚੱਲਦੀ, ਬੱਲਬ ਨੀ ਚੱਲਦਾ ਕੋਈ, ਹਨਾ ਐ ਦੀਵਾ ਨੀ ਚੱਲਦਾ, ਵਿੱਚ ਹੀ ਮੋਕ ਡਰਿੱਲ ਦੀਆਂ ਖਬਰਾਂ ਆਈ ਜਾਣ।
ਅੱਛਾ। ਹੂੰ। ਓਏ ਮੋਕ ਡਰਿੱਲ ਨਹੀਂ, ਮੌਕ ਡਰਿੱਲ ਹੁੰਦੀ ਹੈ।
ਅੱਛਾ ਅੱਛਾ, ਬਸ ਉਹੀ।
ਹਾਂ।
ਬਈ ਵਿੱਚ ਹੀ ਉਹਦੀਆਂ ਖਬਰਾਂ ਆਈ ਜਾਣ। ਭਾਈ ਸਾਡੇ ਵਾਲਾ ਸੀਰੀ ਜਾਂ ਤਾਂ ਡਰ ਗਿਆ, ਘਬਰਾ ਗਿਆ ਬਈ ਉਹ ਤਾਂ।
ਘਬਰਾ ਗਿਆ। ਅੱਛਾ।
ਮੇਰੇ ਬਾਪੂ ਨੇ ਉਹਨੂੰ ਕਿਹਾ ਵੀ ਤੂੰ ਬਾਗਲ ਚ ਵਗ ਜਾ, ਵਗ ਜਾ, ਡੰਗਰ ਪਸ਼ੂ ਨਮਾ ਦੇ, ਫਿਰ ਧਾਰਾਂ ਧੂਰਾਂ ਕੱਢਾਂਗੇ।
ਅੱਛਾ।
ਬਈ ਤੋਰਤਾ ਸੀ ਉਹ।
ਹਾਂ।
ਤੇ ਅੱਧੇ ਪੌਣੇ ਘੰਟੇ ਵਾਂਗੂ ਲੰਘ ਗਿਆ।
ਹਾਂ।
ਫਿਰ ਮੇਰਾ ਪਿਓ ਮੈਨੂੰ ਕਹਿੰਦਾ, ਕਹਿੰਦਾ ਦੇਖ ਕੇ ਆ ਵੀ ਨਮਾਈਆਂ ਨਮੂਈਆਂ ਕਿ ਨਹੀਂ ਉਹਨੇ ਮੈਸਾਂ, ਵੀ ਚੱਲ ਨਿਗਾਹ ਜੀ ਮਾਰਿਆ।
ਹਾਂ। ਹਾਂ। ਹਾਂ।
ਬਈ ਮੈਂ ਗਿਆ ਉੱਥੇ, ਨਾ ਤਾਂ ਉਹਨੇ ਪਾਣੀ ਪਿਆਇਆ, ਨਾ ਉਹਨੇ ਕੁਛ ਹੋਰ ਕਰਿਆ।
ਅੱਛਾ। ਹਾਂ।
ਭਾਈ ਸਾਰੇ ਡੰਗਰ ਵਿਚਾਰੇ ਐਂ ਧਿਆਏ ਖੜੇ, ਐਂ ਉਹ ਐ ਮਿੱਟੀ ਨਾਲ ਲਿਬੜੇ ਪਏ।
ਹਾਂ।
ਮੈਂ ਪਹਿਲਾਂ ਤਾਂ ਜਾਣ ਸਾਰ ਨਮਾਏ, ਫਿਰ ਉਹਨਾਂ ਨੂੰ ਪਾਣੀ ਪਿਆਇਆ।
ਅੱਛਾ। ਹਾਂ। ਅੱਛਾ।
ਚੱਲ ਭਾਈ ਉਹ ਤਾਂ ਹੁਣ ਰੱਜ ਕੇ ਬਹਿ ਗਏ।
ਹਾਂ।
ਫਿਰ ਸੀਰੀ ਲੱਭਿਆ ਭਾਈ।
ਅੱਛਾ।
ਸੀਰੀ ਸਾਨੂੰ ਥਿਆਵੇ ਨਾ।
ਹਾਂ।
ਉੱਥੇ ਸਾਡੇ ਬਾਗਲ ਜਿਹੇ ਚ ਕਮਰਾ ਜਿਹਾ ਬਣਾਇਆ ਹੋਇਆ ਭਾਈ, ਵਧੀਆ ਜਿਹਾ, ਦਫ਼ਤਰ ਵਾਂਗੂ ਬਣਾਇਆ ਹੋਇਆ, ਵਧੀਆ ਰਹਿਣ ਸਹਿਣ ਨੂੰ ਠੀਕ ਆ ਉੱਥੇ, ਹਾਂ।
ਅੱਛਾ, ਦਫ਼ਤਰ ਵਾਂਗੂ। ਹੂੰ। ਬੈਠਣ ਉੱਠਣ ਵਾਸਤੇ। ਹੂੰ।
ਬਈ ਮੈਂ ਆਪਦੇ ਵਾਲੇ ਪਿਓ ਨੂੰ ਕਿਹਾ ਵੀ ਕੰਮ ਤਾਂ ਗਲਤ ਹੋ ਗਿਆ, ਸੀਰੀ ਤਾਂ ਥਿਆਉਂਦਾ ਨਹੀਂ।
ਅੱਛਾ।
ਤੇ ਭਾਈ ਸਾਡਾ ਸਾਰਾ ਟੱਬਰ ਲੱਭਣ ਲੱਗ ਗਿਆ।
ਹਾਂ।
ਅਸੀਂ ਉਹਨਾਂ ਦੇ ਘਰੇ ਵਗ ਗਏ, ਸਾਨੂੰ ਲੱਗਾ ਕਿਤੇ ਹਨਾ ਘਰੇ ਨਾ ਵਗ ਗਿਆ ਹੋਵੇ, ਵੀ ਘਬਰਾ ਗਿਆ ਤੀਗਾ।
ਹੂੰ। ਹਾਂ।
ਬਈ ਗਏ ਅਸੀਂ ਹਨਾ ਘ- ਉਹਦੇ ਘਰੇ, ਉਹਦੇ ਘਰ ਵਾਲੀ ਬੋਲਦੀ ਐ, ਕਹਿੰਦੀ ਸਾਡੇ ਘਰੇ ਤਾਂ ਆਇਆ ਹੀ ਨਹੀਂ ਹੈਗਾ, ਉਰੇ ਤਾਂ ਆਇਆ ਨਹੀਂ।
ਅੱਛਾ। ਹਾਂ।
ਉਹ ਕਹਿੰਦੀ ਮੈਂ ਆਪਦੀ ਭੈਣ ਨੂੰ ਫੋਨ ਲਾ ਕੇ ਦੇਖਦੀ ਆ, ਐ ਨਹੀਂ ਪਤਾ ਉਹਨਾਂ ਦੇ ਘਰੇ ਲੰਘ ਗਿਆ ਹੋਵੇ।
ਹਾਂ। ਅੱਛਾ।
ਬਈ ਉਹਨੇ ਉੱਥੇ ਫੋਨ ਲਾ ਕੇ ਦੇਖਿਆ, ਨਾ ਭਾਈ ਕੁਛ ਨਾ ਬਣਿਆ, ਉੱਥੇ ਵੀ ਨਹੀਂ ਗਿਆ।
ਅੱਛਾ। ਹੂੰ।
ਅਸੀਂ ਨੇ ਕਿਹਾ ਬੜਾ ਪੰਗਾ ਸੜਿਆ ਭਾਈ, ਸਾਰੇ ਲੱਭੀ ਜਾਣ ਜੱਗਾ ਕਿੱਥੇ ਐ।
ਅੱਛਾ।
ਹਾਂ ਫੇਰ ਬਈ ਪੈ ਗਈਆਂ ਭਾਈ ਭਾਜੜਾਂ ਤਾਂ ਸਾਡੇ ਦੋਨੇ ਪਾਸੇ ਟੱਬਰਾਂ ਦੀਆਂ।
ਅੱਛਾ।
ਉਹ ਉਹਨੂੰ ਲੱਭੇ, ਉਹ ਉਹਨੂੰ ਲੱਭੇ, ਦੋਨੇ ਇੱਕ ਨਹੀਂ ਲੱਭਣ।
ਹਾਂ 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 ਹਾਂ।
ਚੱਲ ਭਾਈ ਫਿਰ ਮੇਰੇ ਬਾਪੂ ਨੇ ਕਿਹਾ ਵੀ ਤੂੰ ਐਂ ਕਰ, ਤੂੰ ਆਪਾਂ ਗੁਰਦੁਆਰੇ ਸੂਚਨਾ ਬੁਲਾ ਦਿੰਨੇ ਆ ਵੀ ਭਾਈ ਐਂ ਕਰਕੇ ਗੁੰਮ ਗਿਆ, ਵੀ ਜੇ ਕਿਸੇ ਨੂੰ ਲੱਭਿਆ ਸਾਡੇ ਘਰੇ ਛੱਡ ਜਿਓ।
ਅੱਛਾ ਅੱਛਾ।
ਹਾਲੇ ਤਾਂ ਸਾਡੀਆਂ ਗੱਲਾਂ ਜਿਹੀਆਂ ਚੱਲੀ ਜਾਂਦੀਆਂ ਤੀਆਂ।
ਹਾਂ।
ਭਾਈ ਮੇਰਾ ਬਾਪੂ ਮੈਨੂੰ ਕਹਿੰਦਾ ਧਾਰਾਂ ਦਾ ਟਾਈਮ ਹੋ ਗਿਆ, ਵੀ ਤੁਸੀਂ ਜਾ ਕੇ ਇਹਨੇ ਗੁਰਦੁਆਰੇ ਸੂਚਨਾ ਕਰਾਓ, ਮੈਂ ਇਹਨੇ ਧਾਰਾਂ ਧੂਰਾਂ ਕੱਢਦਾ, ਵੀ ਤੂੰ ਇੰਨੇ ਮੇਰੇ ਨਾਲ ਆ ਜਾ, ਵੀ ਭਾੜਾ ਭੂੜਾ ਪਾ ਦੀ।
ਹਾਂ। ਅੱਛਾ।
ਬਈ ਅਸੀਂ ਨੇ ਧਾਰਾਂ ਧੂਰਾਂ ਕੱਢੀਆਂ ਭਾਈ, ਅਸੀਂ ਬਾਲਟੀਆਂ ਧਰੀਆਂ ਕਮਰੇ 'ਚ।
ਹਾਂ।
ਮੇਰਾ ਬਾਪੂ ਤਾਂ ਬੈਠ ਕੇ ਮੰਜੇ ਤੇ ਉਹਨਾਂ ਨੂੰ ਮਿਲਣ ਲੱਗ ਗਿਆ ਦੁੱਧ ਨੂੰ।
ਹੂੰ। ਅੱਛਾ।
ਐਨੇ 'ਚ ਤਾਂ ਭਾਈ ਉਹ ਤਾਂ ਕਿਤੇ ਲੱਤਾਂ ਵਿਚਾਲਦੀ ਨਿਕਲਿਆ ਮੇਰੇ ਬਾਪੂ ਦੇ, ਸਾਡਾ ਸੀਰੀਜ਼ ਆ।
ਅੱਛਾ।
ਚੱਲ ਭਾਈ ਮੇਰਾ ਬਾਪੂ ਤਾਂ ਡਰ ਗਿਆ।
ਹਾਂ।
ਮੇਰਾ ਬਾਪੂ ਕਹਿੰਦਾ ਸਾਲਿਆ ਤੂੰ ਕਿੱਧਰ ਓਏ? ਉਹ ਬੋਲਦਾ ਐਦੂ ਸੇਫ ਜਗ੍ਹਾ ਨਹੀਂ ਲੱਭਣੀ। ਮੇਰਾ ਬਾਪੂ ਕਹਿੰਦਾ ਉਹ ਕਿਵੇਂ?
ਹਾਂ।
ਕਹਿੰਦਾ ਹੋਰ, ਕਹਿੰਦਾ ਦੋ ਘੰਟੇ ਹੋ ਗਏ ਤੁਹਾਨੂੰ ਖੱਜਲ ਖੁਆਰ ਹੁੰਦਿਆਂ ਨੂੰ, ਸ- ਲੱਭਿਆ ਤਾਂ ਮੈਂ ਸੋਨੂੰ ਨਹੀਂ ਹੈਗਾ, ਪਾਕਿਸਤਾਨ ਵਾਲਿਆਂ ਨੂੰ ਮੈਂ ਕਿਵੇਂ ਲੱਭ ਜੂ?
ਹਾਂ। ਅੱਛਾ।
ਹੋਰ।
ਠੀਕ ਹੈ। ਉਹ ਕਿਵੇਂ ਸੋਡੇ ਵਾਲਾ ਸੀਰੀਆ ਠੀਕ ਹੈ ਹੁਣ ਓਏ?
ਉਹ ਕਿੱਥੇ ਠੀਕ ਹੈ ਭਰਾਵਾ।
ਹਾਂ, ਕੀ ਹੋ ਗਿਆ ਤੀ ਉਹਨੂੰ?
ਉਹ ਟੀਵੀ ਤੇ ਦੱਸਦੇ ਨਹੀਂ ਸੀ ਵੀ ਸਾਇਰਨ ਜਾਂ ਵੱਜੂਗਾ ਜਦੋਂ ਮਸਾਲਾ ਮਸੂਲਾ ਇਹਨਾਂ ਨੇ ਉਹ ਕਰੀਆਂ ਪਾਕਿਸਤਾਨ ਵਾਲਿਆਂ ਨੇ।
ਹਾਂ।
ਸਾਡੇ ਉਹ ਬੀਹੀ ਜੀ ਚ ਇੱਕ ਹੈਗਾ ਹੈਗਾ ਕਲਾਸਨਾ ਜਾ, ਉਹਨੇ ਮੋਟਰਸਾਈਕਲ ਦੀ ਜਾਤ ਮਾਰ ਰੱਖੀ ਹੈ।
ਅੱਛਾ। ਹਾਂ।
ਉਹ ਸਲੈਂਸਰ ਸਲੂਸਰ ਜਿਹਾ ਲਾ ਰੱਖਿਆ ਹੈਗਾ, ਖੱਚ ਕਰਿਆ ਪਿਆ ਮੋਟਰਸਾਈਕਲ ਦਾ।
ਹਾਂ।
ਜਦੋਂ ਤੋਰਦਾ ਹੈ, ਬਈ ਉਹਨੇ ਕੱਢਿਆ ਬਾਹਰ ਮੋਟਰਸਾਈਕਲ, ਆਹ ਦੇਤੀ ਪੂਰੀ ਰੇਸ।
ਹਾਂ।
ਉਹ ਤਾਂ ਕਹਿੰਦਾ ਹੈਂ। ਬਈ ਸਾਡੇ ਵਾਲੇ ਸੀਰੀਜ ਨੂੰ ਤਾਂ ਲੱਗਿਆ ਵੀ ਲੈ ਵੱਜ ਗਿਆ ਸਾਇਰਨ।
ਅੱਛਾ।
ਬਈ ਸਾਡੇ ਵਾਲਾ ਸੀਰੀਜ ਤਾਂ ਭੱਜਿਆ ਜਾਵੇ ਫੁੱਲ, ਤੇ ਮੂਹਰੇ ਉਹਨੇ ਦੇਖਿਆ ਨਹੀਂ, ਜਾ ਕੇ ਬਰਾਂਡੇ ਵਾਲੀ ਬੁਰਜੀ ਤੇ ਵੱਜਿਆ।
ਅੱਛਾ। ਅੱਛਾ।
ਹੋਰ ਸਿਰ ਪੜਵਾ ਲਿਆ। ਭਾਈ ਅਸੀਂ ਨੇ ਕਿਹਾ ਇਹਨੂੰ ਚੱਕੋ ਚੱਕੋ, ਅਸੀਂ ਡਾਕਟਰ ਦੇ ਲਵੇ ਵੱਜੇ।
ਹਾਂ।
ਗਾਹਾਂ ਜਦੋਂ ਡਾਕਟਰ ਦੇ ਜਾ ਕੇ ਦੇਖਿਆ, ਉੱਥੇ ਰਾਸ਼ਨ ਵਾਲੇ ਡੀਪੀ ਵਾਂਗੂ ਐਡੀ ਲਾਈਨ ਲੱਗੀ ਪਈ ਭਰਾਵਾ।
ਹਾਂ। ਅੱਛਾ।
ਅਸੀਂ ਵੀ ਡਾਕਟਰ ਨੂੰ ਜਾ ਕੇ ਕਿਹਾ ਵੀ ਡਾਕਟਰ ਸਾਹਿਬ ਵੀ ਪਹਿਲਾਂ ਸਾਡਾ ਬੰਦਾ ਦੇਖ ਲਓ, ਇਹਨੇ ਤਾਂ ਮਧਾਣੀ ਚੀਰਾ ਪਵਾ ਰੱਖਿਆ ਹੈ।
ਅੱਛਾ। ਹਾਂ।
ਉਹ ਕਹਿੰਦਾ ਭਾਈ ਸਾਰਿਆਂ ਦੇ ਇਹੀ ਹਾਲ ਹੈ, ਕਿਸੇ ਦਾ ਬੀਪੀ ਵੱਧ ਗਿਆ, ਕਿਸੇ ਦਾ ਬੀਪੀ ਘਟ ਗਿਆ।
ਹਾਂ। ਅੱਛਾ।
ਚੱਲ ਭਾਈ ਮੈਂ ਪੱਟੀਆਂ ਪੁੱਟੀਆਂ ਕਰਾ ਕੇ ਸੀਰੀ ਦੇ ਮੈਂ ਡਾਕਟਰ ਨੂੰ ਕਿਹਾ ਵੀ ਡਾਕਟਰ ਸਾਹਿਬ ਜੇ ਰਾਤ ਨੂੰ ਇਹਦੇ ਦਰਦ ਦੁਰਦ ਉੱਠ ਖੜਿਆ ਵੀ ਸਾਡਾ ਫੋਨ ਚੱਕ ਲਿਓ।
ਹਾਂ। ਅੱਛਾ। ਹਾਂ।
ਉਹ ਕਹਿੰਦਾ ਫੋਨ ਨਾ ਭਾਈ, ਵੀ ਫੋਨ ਨਹੀਂ ਭਾਈ ਮੈਂ ਚੱਕ ਸਕਦਾ।
ਕਿਉਂ?
ਮਹਾ ਉਹ ਕਿਉਂ? ਤੇ ਕਹਿੰਦਾ ਹੋਰ, ਕਹਿੰਦਾ ਬਲੈਕ ਆਊਟ ਜੇ ਕਰਕੇ ਆਪਣੇ ਪਿੰਡ ਦੇ ਬੰਦਿਆਂ ਨੇ ਕਹਿੰਦਾ ਫੋਨ ਲਾ ਲਾ ਕੇ ਕਹਿੰਦਾ ਮੇਰਾ ਫੋਨ ਵੀ ਵੇਟਿੰਗ 'ਚ ਪਾ ਰੱਖਿਆ ਹੈ।
ਅੱਛਾ।
ਹੋਰ ਬਈ ਆਈਆਂ ਬਲੈਕ ਆਊਟ ਕਰਕੇ ਮੇਰੇ ਪਿਓ ਨੂੰ ਮੇਰੀ ਮਾਂ ਬੋਲਦੀ ਐ ਵੀ ਹੈਂ ਜੀ ਮੈਨੂੰ ਵੀ ਆ ਬਲੈਕ ਆਊਟ ਦਾ ਥੋੜਾ ਜਿਹਾ ਮਾਹੌਲ ਜਿਹਾ ਠੀਕ ਜਿਹਾ ਨਹੀਂ ਲੱਗਦਾ, ਵੀ ਜੇ ਮੈਂ ਮਹੀਨਾ ਕੁ ਆਪਦੇ ਪੇਕੇ ਲਾਇਆ ਵਾਂ।
ਹਾਂ। ਹਾਂ।
ਫਿਰ ਮੇਰਾ ਡੈਡੀ ਬੋਲਦਾ ਹੈ ਵੀ ਤੂੰ ਰਹਿਣ ਦੇ, ਰਹਿਣ ਦੇ ਭਾਗਵਾਨੇ, ਆ ਮਾਹੌਲ ਜਾਂ ਠੀਕ ਹੋ ਜਾਂਦੇ, ਤੂੰ ਫੇਰ ਵਗ ਜੀ।
ਅੱਛਾ।
ਹਾਂ, ਮੇਰੀ ਮੰਮੀ ਕਹਿੰਦੀ ਨਹੀਂ, ਮੈਂ ਤਾਂ ਜਾਊਂਗੀ। ਮੇਰਾ ਪਿਓ ਕਹਿੰਦਾ ਕਹਿੰਦਾ ਤੂੰ ਕਹਿੰਦਾ ਜਾ ਕੇ ਉਹਨਾਂ ਦਾ ਵੀ ਟੱਬਰ ਮਰਵਾ ਦੇਂਗੀ ਸਾਰਾ।
ਉਹ ਕਿਵੇਂ?
ਹੋਰ ਕਹਿੰਦਾ ਮੈਨੂੰ ਪਤਾ ਤੈਂ ਜਾ ਕੇ ਲਾਉਣੀ ਆ ਉੱਥੇ ਲਾਈਟ, ਉਹ ਤੈਨੂੰ ਰੋਕਣਗੇ ਵੀ ਭਾਈ ਲਾਈਟ ਨਾ ਲਾ, ਫਿਰ ਤੂੰ ਲੜੇਂਗੀ ਉਹਨਾਂ ਨਾਲ ਵੀ ਕੀ ਗੱਲ, ਮੇਰਾ ਇਸ ਘਰ 'ਚ ਇੰਨਾ ਕੁ ਵੀ ਹੱਕ ਨਹੀਂ, ਮੈਂ ਇੱਕ ਲਾਈਟ ਵੀ ਨਹੀਂ ਲਾ ਸਕਦੀ ਇਹ ਘਰ ਦੇ ਵਿੱਚ? ਕਿਉਂ ਤੁਸੀਂ ਨੇ ਹੁਣ ਮੇਰਾ ਹੱਕ ਖਤਮ ਕਰਤਾ?
ਹਾਂ।
ਉਹਨਾਂ ਨੇ ਤੈਨੂੰ ਡਰਦੇ ਮਾਰਿਆਂ ਨੇ ਕੁਛ ਕਹਿਣਾ ਨਹੀਂ, ਤੈਂ ਲਾਈਟ ਲਾਏ ਬਿਨਾਂ ਰਹਿਣਾ ਨਹੀਂ।
ਅੱਛਾ।
ਹਾਂ। ਓਏ ਮੇਰਾ ਡੈਡੀ ਕਹਿੰਦਾ ਤੂੰ ਰਹਿਣ ਦੇ, ਜਦੋਂ ਮਾਹੌਲ ਜਾਂ ਠੀਕ ਹੋ ਗਿਆ ਦਸ ਕੁ ਦਿਨਾਂ ਨੂੰ, ਫਿਰ ਤੂੰ ਭਾਵੇਂ ਮਹੀਨਾ ਲਾਇਆ।
ਠੀਕ ਹੈ ਇਹ ਵੀ ਗੱਲ।
ਹਾਂ।
ਗੱਲ ਤਾਂ ਸਿਆਣੀ ਕਰੀ ਆ ਉਹਨੇ। ਹੁਣ ਆਪਾਂ ਨੂੰ ਵੀ ਐਂ ਲਾ ਲੈ ਵੀ ਜਿਹੜੇ ਆਪਣੇ ਬਾਰਡਰ ਤੇ ਫੌਜੀ ਵੀਰ ਨੇ, ਉਹਨਾਂ ਦੇ ਆਪਾਂ ਨੂੰ ਰੂਲ ਫਾਲੋ ਕਰਨੇ ਚਾਹੀਦੇ ਨੇ, ਜਿਵੇਂ ਉਹ ਕਹਿੰਦੇ ਨੇ।
ਹੂੰ
ਦੇਖ, ਆਪਾਂ ਨੂੰ ਉਹਨਾਂ ਨੂੰ ਹਰ ਇੱਕ ਗੱਲ ਮੰਨਣੀ ਚਾਹੀਦੀ ਹੈ। ਵਿਚਾਰੇ ਉੱਥੇ ਆਪਣੀ ਰਾਖੀ ਕਰਕੇ ਉਹ ਬਾਰਡਰ ਤੇ ਖੜੇ ਨੇ।
ਹੂੰ
ਉਹ ਤਾਇਨਾਤ ਨੇ, ਹਰ ਵਕਤ ਚੌਵੀ ਘੰਟੇ ਆਪਦੀ ਡਿਊਟੀ ਤੇ ਹਾਜ਼ਰ ਨੇ।
ਹਾਂ।
ਹੈ ਆਪਾਂ ਨੂੰ ਜਾਣੀ ਕਿ ਵੀ ਉਹਨਾਂ ਦੀ ਗੱਲ ਹਰ ਇੱਕ ਮੰਨਣੀ ਚਾਹੀਦੀ ਹੈ। ਕੋਈ ਲਾਈਟ ਬੱਤੀ ਜਿਵੇਂ ਵੀ ਉਹ ਕਹਿੰਦੇ ਨੇ।
ਹਾਂ।
ਹੈਂ, ਹੁਣ ਹਾਂ, ਹੁਣ ਪਾਕਿਸਤਾਨ ਹੈ, ਦੇਖ, ਆਪਣੇ ਭਾਰਤ ਦਾ ਭਾਈ ਹੈ।
ਹਾਂ, ਜਿਵੇਂ ਉਹਨਾਂ ਨੇ ਆਰਡਰ ਦਿੱਤੇ ਨੇ। ਹਾਂ।
ਹੈ ਆਪਾਂ ਨੂੰ ਉਹ ਭਾਈ ਨੇ, ਉਹ ਉਹ ਉਹਨਾਂ ਨੂੰ ਆਪਾਂ ਭਾਈ ਹਾਂ।
ਹਾਂ, ਹੁਣ ਯਾਰ ਹੋ- ਰਿਹਾ ਤਾਂ ਉਹ ਵੀ ਇੱਕ ਟਾਈਮ ਆਪਣਾ ਭਾਈ ਉਹ ਹੈ, ਹਿੱਸਾ ਤਾਂ ਆਪਣਾ ਹੀ ਹੁੰਦਾ ਸੀ ਉਹ ਵੀ।
ਹੂੰ। ਹਾਂ ਹਾਂ, ਹੁਣ ਆਪਾਂ ਤਾਂ ਇਹ ਕਹਿੰਦੇ ਆ ਇਹ ਲੜਾਈ ਇੱਥੇ ਹੀ ਖ- ਸ਼ਾਂਤ ਹੋ ਜੇ ਇਹ, ਤੇ ਸਾਰਿਆਂ ਵਾਸਤੇ ਹੀ ਸਰਬੱਤ ਦਾ ਭਲਾ ਹੈ।
ਹੋਰ। ਹਾਂ, ਚੱਲ
ਹੂੰ।
No, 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 no.
ਚੰਗਾ, ਮੈਂ ਤਾਂ ਚੱਲਿਆ ਬਾਰਡਰ ਤੇ।